ਮੈਂ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਗੁਰੂ ਨਾਨਕ ਕਾਲਜ ਮੋਗਾ ਦੇ ਵਿੱਚ ਬੜਾ ਵੱਡਾ ਫੰਕਸ਼ਨ ਜਿਹੜਾ ਕੀਤਾ ਜਾ ਰਿਹਾ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ, ਕੋਚ ਸਾਹਿਬ ਵੀ ਖੜੇ ਹੈ ਤੇ ਹੈਰੀ ਸੰਧੂ, ਜੋ ਕਿ ਬਾਸਕਟਬਾਲ ਦਾ ਬੜਾ ਸਿਰੇ ਦਾ ਪਲੇਅਰ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਸਤੰਬਰ ਦੇ ਵਿੱਚ ਜਿਹੜੀਆਂ ਗੇਮਾਂ ਹੋਈਆਂ ਜਾਰਡਨ ਸ਼ਹਿਰ ਦੇ ਵਿੱਚ, ਜਿੱਥੇ ਨੀਦਰਲੈਂਡ ਵਰਗੇ, ਨਿਊਜ਼ੀਲੈਂਡ ਵਰਗੀਆਂ ਟੀਮਾਂ ਨੇ ਭਾਗ ਲਿਆ, ਉਹਨਾਂ ਟੀਮਾਂ ਦੇ ਵਿੱਚ ਜਦੋਂ ਇੰਡੀਆ ਨੇ ਪਾਰਟੀਸਪੇਟ ਕੀਤਾ ਔਰ ਇਸ ਬੱਚੇ ਨੇ ਬੜਾ ਵੱਡਾ ਮੁਕਾਮ ਜਿਹੜਾ ਹਾਸਲ ਕੀਤਾ ਹੈ। ਇਹ ਗੁਰੂ ਨਾਨਕ ਕਾਲਜ ਮੋਗਾ ਸਾਹਮਣੇ ਦੇਖ ਰਹੇ ਆ, ਇਹ ਹੈ
ਸੋ ਬੱਚਿਆਂ ਦੇ ਵਿੱਚ ਬੜਾ
ਸਾਡਾ ਬਹੁਤ ਹੀ ਪਿਆਰਾ ਵੀਰ ਹੈਰੀ ਸੰਧੂ।
ਸੰਧੂ ਦੇ ਨਾਲ
ਵੱਡਾ ਮੁਕਾਮ ਹਾਸਲ ਕੀਤਾ ਹੈ। ਸਰਦਾਰ ਐਡਵੋਕੇਟ ਸੁਖਦੇਵ ਸਿੰਘ ਸੰਧੂ ਦਾ ਲਖਤੇ ਜਿਗਰ ਹੈ।
ਖੇਡਾਂ ਦੇ ਵਿੱਚ
ਮਾਤਾ ਨਿਰਮਲ ਕੌਰ ਸੰਧੂ ਦੀ ਅੱਖ ਦਾ ਤਾਰਾ, ਦਾਦੀ ਹਰਦੀਪ ਕੌਰ ਸੰਧੂ ਦਾ ਲਾਡਲਾ ਪੋਤਾ ਤੇ ਨਾਲ ਖੜਾ ਹੈ ਏਕ ਨੂਰ, ਮੇਰੇ ਵੀਰੋ, ਜੌਲ।
ਬੱਚਿਆਂ ਦੇ ਵਿੱਚ ਸਾਰੇ ਨਾਲ ਹੋ ਰਿਹਾ।
ਇਹ ਵੀ ਇੰਟਰਨੈਸ਼ਨਲ ਪਲੇਅਰ ਰਿਹਾ ਬਾਸਕਟਬਾਲ ਦਾ।
ਸੋ ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ।
ਇਹ ਤੀਸਰਾ ਪਲੇਅਰ ਸੀਗਾ, ਨਾਲ ਜਸਵੰਤ ਸਿੰਘ ਜੀ ਕੋਚ ਪੰਜਾਬ ਪੁਲਿਸ ਖੜੇ ਹੈ।
ਖੁਸ਼ੀ ਹੈ
ਏਕ ਨੂਰ ਸਰਦਾਰ ਸ਼ਮਸ਼ੇਰ ਸਿੰਘ ਜੀ ਮੱਟਾ ਜੌਲ, ਉਹਨਾਂ ਦਾ ਲਖਤੇ ਜਿਗਰ ਹੈ।
ਸ਼ਮਸ਼ੇਰ ਸਿੰਘ ਡਾਕਟਰ ਸਾਹਿਬ ਤੇ ਪਵਿੱਤਰ
ਸਾਡੇ ਏਕ ਨੂਰ ਦੇ ਮਾਤਾ ਜੀ ਪਰਮਪਾਲ ਕੌਰ ਜੌਲ ਦਾ ਲਾਡਲਾ ਪੁੱਤਰ। ਅੱਜ ਮੇਰੇ ਵੀਰੋ, ਇਹ ਜਿਹੜਾ ਸਨਮਾਨ ਸਮਾਰੋਹ ਰੱਖਿਆ ਗਿਆ ਹੈ ਹੈਰੀ ਸੰਧੂ ਦੇ ਲਈ, ਹੈਰੀ ਸੰਧੂ ਦੇ ਪਿਤਾ ਐਡਵੋਕੇਟ ਸੁਖਦੇਵ ਸਿੰਘ ਜੀ ਸੰਧੂ ਸਾਹਿਬ ਤੋਂ ਚਾਅ ਨਹੀਂ ਚੱਕਿਆ ਜਾਂਦਾ ਔਰ ਚੀਫ ਗੈਸਟ ਸਾਡੇ ਅੱਜ ਬਣ ਕੇ ਆਏ ਹੈ
ਦੱਸਦੀਆਂ ਨੇ ਆਇਆ ਸੀ ਸੰਧੂ ਜੀ ਪਹੁੰਚ ਚੁੱਕੇ ਆ।
ਸੰਜੀਵ ਸੈਣੀ ਜੀ, ਬਹੁਤ ਸਤਿਕਾਰਯੋਗ ਸਾਹਮਣੇ ਬੈਠੇ ਹੈ, ਜੋ ਕਿ ਚੇਅਰਮੈਨ ਨੇ ਬੀਬੀਐਸ ਗਰੁੱਪ ਦੇ।
ਏਸ਼ੀਆ
ਮੇਰੇ ਵੀਰੋ, ਜੋ ਉੱਘੇ ਸਮਾਜ ਸੇਵੀ ਨੇ, ਬੜੇ ਵੱਡੇ ਬਿਜ਼ਨਸਮੈਨ ਨੇ, ਜਿਨ੍ਹਾਂ ਨੂੰ ਸਪੋਰਟਸ ਦੇ ਨਾਲ ਬੜਾ ਪਿਆਰ ਹੈ, ਜਿਨ੍ਹਾਂ ਨੇ ਮੋਗੇ ਦੇ ਸਕੂਲਾਂ ਦੇ ਵਿੱਚ ਬੜੀਆਂ ਜਿਹੜੀਆਂ ਕ੍ਰਿਕਟ ਦੀਆਂ ਗਰਾਊਂਡਾਂ ਜਿਹੜੀਆਂ ਤਿਆਰ ਕੀਤੀਆਂ।
ਸੈਣੀ ਸਾਹਿਬ ਤੋਂ ਆਸ਼ੀਰਵਾਦ ਲੈਂਦਾ
ਔਰ ਗੁਰੂ ਨਾਨਕ ਬਾਸਕਟਬਾਲ ਅਕੈਡਮੀ ਮੋਗਾ ਦੇ ਪ੍ਰਧਾਨ ਪਵਿੱਤਰ ਸਿੰਘ ਜੀ ਸੇਖੋਂ ਸਾਹਿਬ, ਜਨਰਲ ਸੈਕਟਰੀ ਸਰਦਾਰ ਸ਼ਮਸ਼ੇਰ ਸਿੰਘ ਜੀ ਮੱਟਾ ਸੋ ਤੁਸੀਂ ਦੇਖ ਸਕਦੇ ਹੋ ਸਨਮਾਨ ਸਮਾਰੋਹ।
ਸੋ ਮੈਨੂੰ ਯਾਦ ਆ ਕਿ ਜਦੋਂ ਵਿਆਹ ਹੋਣ ਵਾਲਾ ਸੀ, ਸ਼ਮਸ਼ੇਰ ਤੇ ਮੈਂ ਅਸੀਂ ਦੋਨੇ ਕਲਾਸ ਫੈਲੋ ਆ ਤੇ
ਮੇਰੇ ਵੀਰੋ, ਸ਼ੇਅਰ ਕਰ ਦਿਆ ਕਰੋ, ਵਧੀਆ ਪਲੇਅਰ।
ਸਰ ਮਲਕੀਤ ਸਿੰਘ, ਇਹਨਾਂ ਦਾ ਪਰਿਵਾਰ
ਇਹ ਮੇਰੇ ਵੀਰੋ ਜੋੜੀ ਦੇਖ ਸਕਦੇ ਆ। ਇਧਰ ਜਦੋਂ ਆਪਾਂ ਦੇਖਦੇ, ਬਿਲਕੁਲ ਨਾਲ ਏਕ ਨੂਰ ਜੌਲ ਖੜਾ ਹੈ। ਇਹ ਗੁਰੂ ਨਾਨਕ ਬਾਸਕਟਬਾਲ ਅਕੈਡਮੀ ਦਾ ਤੀਸਰਾ ਪਲੇਅਰ ਰਿਹਾ ਹੈ ਤੇ ਇਹ ਚੌਥਾ ਪਲੇਅਰ ਹੈਰੀ ਸੰਧੂ, ਇਹ ਜਿਹੜਾ ਕਿ ਮੇਰੇ ਵੀਰੋ ਜਾਰਡਨ ਸ਼ਹਿਰ ਦੇ ਵਿੱਚ ਜਦੋਂ ਟੀਮਾਂ ਨੇ ਭਾਗ ਲਿਆ ਤੇ ਇੰਡੀਆ ਦੀ ਟੀਮ ਵੱਲੋਂ ਪਾਰਟੀਸਪੇਟ ਕੀਤਾ ਤੇ ਮੇਰੇ ਵੀਰੋ ਬਹੁਤ ਵਧੀਆ ਪ੍ਰਦਰਸ਼ਨ ਕੀਤਾ।
ਸਿਹਤ, ਕਮਿਊਨਿਟੀ ਹੈਲਥ। ਸੋ ਕਮਿਊਨਿਟੀ ਹੈਲਥ ਦੇ ਲਈ ਜਿਹੜਾ ਸਪੋਰਟਸ ਦੇ ਵਿੱਚ ਕੰਮ ਕੀਤਾ ਵਾ ਸ਼ਮਸ਼ੇਰ ਸਿੰਘ ਹੁਣਾਂ ਨੇ, ਇਹ ਹਮੇਸ਼ਾ ਯਾਦ ਰੱਖਿਆ ਜਾਊਗਾ। ਤੇ ਅੱਜ ਜੇ ਸਾਡੇ ਦਰਮਿਆਨ ਹੈਰੀ ਸੰਧੂ, ਏਕਨੂਰ ਜੌਹਲ ਇਹੋ ਜਿਹੇ ਪਲੇਅਰ ਜਿਹੜੇ ਆ ਉੱਭਰ ਕੇ ਸਾਹਮਣੇ ਆ ਰਹੇ ਆ, ਤਾਂ ਮੈਂ ਸਮਝਦਾ ਸਾਡੇ ਮੋਗੇ ਲਈ ਭਾਗਾਂ ਵਾਲੀ ਗੱਲ ਆ ਕਿ ਸਾਡੇ ਕੋਲੇ ਪਲੇਅਰ ਤਾਂ ਹੈਗੇ ਹੀ ਆ, ਪਰ ਇਹਨਾਂ ਪਲੇਅਰਾਂ ਦੇ ਜਿਹੜੇ ਮੈਂਟਰ ਨੇ ਸ਼ਮਸ਼ੇਰ ਸਿੰਘ ਜੌਹਲ, ਅਸੀਂ ਉਹਨਾਂ ਤੇ ਮਾਣ ਕਰ ਸਕਦੇ ਆ।
ਅੱਜ ਹੈਰੀ ਸੰਧੂ ਦਾ ਮਾਣ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਸੋ ਹੈਰੀ ਸੰਧੂ ਨੂੰ ਸਾਰੇ ਇਸ ਮੋਗੇ ਜ਼ਿਲ੍ਹੇ ਵੱਲੋਂ, ਇਲਾਕੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਹੈ। ਸੰਧੂ ਪਰਿਵਾਰ ਦਾ ਹੀਰਾ ਹੈ ਤੇ ਇਧਰ ਜੌਹਲ ਪਰਿਵਾਰ ਦਾ ਹੀਰਾ ਸਰਦਾਰ ਸ਼ਮਸ਼ੇਰ ਸਿੰਘ ਜੀ ਮੱਟਾ ਜੌਹਲ ਦਾ ਲਖਤੇ ਜਿਗਰ ਏਕ ਨੂਰ ਜੌਹਲ ਤੇ ਇਹ ਸਰਦਾਰ ਸੁਖਦੇਵ ਸਿੰਘ ਸੰਧੂ ਦਾ ਲਖਤੇ ਜਿਗਰ ਮੇਰੇ ਵੀਰੋ ਹੈਰੀ ਸੰਧੂ।
ਸੈਣੀ ਸਾਹਿਬ ਨੂੰ ਪਤਾ ਹੀ ਹੋਏਗਾ ਕਿ ਦੋਨਾਂ ਇਹਨਾਂ ਪਿਓ ਪੁੱਤਾਂ ਨੇ ਫਾਈਨਲ ਕੀਤਾ ਵੀ ਕੈਨੇਡਾ ਨੂੰ ਠੋਕਰ ਮਾਰ ਕੇ ਆ ਗਏ ਆ, ਕਹਿੰਦੇ to hell with this Canada.
ਤੇ ਹੈਰੀ ਸੰਧੂ, ਇਹ ਜਿਹੜੀਆਂ ਟੀਮਾਂ ਨੇ ਭਾਗ ਲਿਆ, ਇਹ ਦੋ ਹਜ਼ਾਰ ਪੱਚੀ ਦੇ ਵਿੱਚ ਕਿਹੜੇ ਮਹੀਨੇ ਸੀਗਾ?
ਸੋ ਇਸ ਕਰਕੇ ਬਹੁਤ ਵੱਡੀ ਗੱਲ ਆ ਔਰ ਇਹਨਾਂ ਤੋਂ
ਇਹ ਦੋ ਹਜ਼ਾਰ ਚੌਵੀ ਦੇ
ਆ ਦੋ ਹਜ਼ਾਰ ਚੌਵੀ ਦੇ ਵਿੱਚ ਸਤੰਬਰ 'ਚ ਨਹੀਂ ਸੀ?
ਹਜੇ ਹੋਰ ਹਜ਼ਾਰਾਂ ਜਿਹੜੇ ਸਾਡੇ ਨੌਜਵਾਨ ਉਹ ਪ੍ਰੇਰਿਤ ਹੋਣਗੇ,
ਸਤੰਬਰ ਦੇ ਮਹੀਨੇ 'ਚ ਜੀ।
ਸਤੰਬਰ ਦੇ ਮਹੀਨੇ ਦੇ ਵਿੱਚ ਭਾਗ ਲਿਆ।
ਇੱਥੇ ਹੀ ਪੜ੍ਹਨਗੇ, ਇਸੇ
ਕੁੱਲ ਕਿੰਨੀਆਂ ਟੀਮਾਂ ਨੇ ਭਾਗ ਲਿਆ ਸੀ?
ਕੁੱਲ ਸੋਲਾਂ ਟੀਮਾਂ ਨੇ ਭਾਗ ਲਿਆ ਸੀਗਾ।
ਆਪਣੇ ਭਾਰਤ ਨੂੰ, ਇਸੇ ਪੰਜਾਬ ਨੂੰ, ਇਸੇ ਮੋਗੇ ਨੂੰ ਕਰਮ ਭੂਮੀ ਬਣਾਉਣਗੇ।
ਓਕੇ ਓਕੇ, thank you, ਬਹੁਤ ਬਹੁਤ ਮੁਬਾਰਕਬਾਦ। ਅੱਜ ਜਿਹੜਾ ਸਨਮਾਨ ਸਮਾਰੋਹ ਰੱਖਿਆ ਗਿਆ ਹੈ ਮੇਰੇ ਵੀਰੋ, ਇਹਨਾਂ ਨੂੰ ਵੇਖ ਕੇ ਹੋਰ ਪਲੇਅਰ ਜਿਹੜੇ ਪੈਦਾ ਹੁੰਦੇ ਆ।
ਸੋ ਮੈਂ ਸਭ ਤੋਂ ਪਹਿਲਾਂ ਆਫੀਸ਼ੀਅਲੀ ਸਾਡੇ ਸਮਾਜ ਸੇਵੀ ਕਹੂੰਗਾ, ਵੈਸੇ ਤਾਂ ਪੀਬੀਐਸ ਇੰਸਟੀਟਿਊਸ਼ਨਸ ਦੇ ਹੋਲੀ ਸੋਲੀ ਇਹ ਐਮਡੀ ਨੇ, ਬਟ ਸੰਜੀਵ ਸੈਣੀ ਜੀ ਨੂੰ ਮੈਂ ਆਫੀਸ਼ੀਅਲੀ ਸਵਾਗਤ ਕਰਦਾ ਇਹਨਾਂ ਦਾ ਕਿ ਹਮੇਸ਼ਾ ਹੀ ਇਹ ਜਿਹੜੇ ਇਸ ਤਰ੍ਹਾਂ ਦੇ ਸੋਸ਼ਲ ਕਾਜ਼ ਹੁੰਦੇ ਆ ਉਹਨਾਂ ਨੂੰ ਇਹ ਪ੍ਰੌੜਤਾ ਦਿੰਦੇ ਨੇ, ਉਤਸ਼ਾਹਤ ਕਰਦੇ ਨੇ।
ਸੋ ਬਹੁਤ ਬਹੁਤ ਮੁਬਾਰਕਬਾਦ, thank you ਮੇਰੇ ਵੀਰੋ। ਸੋ ਇਹੋ ਜਿਹੇ ਪਲੇਅਰਾਂ ਦਾ ਮਾਣ ਸਨਮਾਨ ਮੇਰੇ ਵੀਰੋ ਹੋਣਾ ਚਾਹੀਦਾ ਤਾਂ ਕਿ ਇਹਨਾਂ ਪਲੇਅਰਾਂ ਦਾ ਮਨੋਬਲ ਜਿਹੜਾ ਹੋਰ ਵਧੇ। ਸੋ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਵੀਰੋ। ਦੋ ਹਜ਼ਾਰ ਪੱਚੀ ਵਾਲੀਆਂ ਗੇਮਾਂ ਦੇ ਵਿੱਚ ਵੀ ਇਹਨਾਂ ਗੱਭਰੂਆਂ ਨੇ ਭਾਗ ਲੈਣਾ ਹੈ। ਸੋ ਗੁਰੂ ਨਾਨਕ ਬਾਸਕਟਬਾਲ ਅਕੈਡਮੀ ਦਾ ਬਹੁਤ ਵੱਡਾ ਰੋਲ ਹੈ।
ਸੋ ਸਾਡੇ ਦਰਮਿਆਨ ਆਏ ਨੇ, ਸੋ ਮੈਂ ਇਹਨਾਂ ਦਾ ਸਵਾਗਤ ਕਰਦਾ।
ਮੋਗਾ ਗੁਰੂ ਨਾਨਕ ਕਾਲਜ ਦੇ ਵਿੱਚ ਖੜਾ ਹੈ।
ਪਿਛਲੇ ਦਿਨੀ ਉਹਨਾਂ ਨੇ ਬਲੱਡ ਬੈਂਕ ਦਾ ਜਿਹੜਾ ਆਰਗੇਨਾਈਜੇਸ਼ਨ ਕੀਤੀ ਸੀਗੀ ਆਪਣੇ ਆਪਦੇ ਸਕੂਲ ਦੇ ਵਿੱਚ, ਤਾਂ ਮੈਂ ਉੱਥੇ ਵੀ ਦੇਖਿਆ ਕਿ ਲੋਕੀ ਵਹੀਰਾਂ ਘੱਤ ਕੇ ਖੂਨਦਾਨ ਕਰਨ ਪਹੁੰਚੇ ਤੇ ਇਹਨਾਂ ਵੱਲੋਂ ਵੀ ਇੰਨਾ ਕੁ ਉਤਸ਼ਾਹਤ ਕੀਤਾ ਗਿਆ, ਇਹਨਾਂ ਨੂੰ ਇੰਨਾ ਸਵਾਗਤ ਕੀਤਾ ਗਿਆ ਇਹਨਾਂ ਦੇ ਸਾਰੇ ਸਟਾਫ ਨੇ।
ਇਹ ਉਹ ਗਰਾਊਂਡ ਹੈ ਜਿੱਥੇ ਕਿਤੇ ਹਰਜੀਤ ਬਰਾੜ, ਬਾਜੇ ਖਾਨੇ ਵਰਗੇ ਇਹਨਾਂ ਗਰਾਊਂਡਾਂ ਦੇ ਵਿੱਚ ਮਿਹਨਤ ਲਾਉਂਦੇ ਰਹੇ ਆ, ਖੇਡਦੇ ਰਹੇ ਆ। ਸੋ ਇਸ ਬਾਸਕਟਬਾਲ ਅਕੈਡਮੀ ਦੇ ਥੱਲੇ ਜਿੰਨੇ ਵੀ ਪਲੇਅਰ ਖੇਡੇ ਹੈ, ਕੋਈ ਰੇਲਵੇ ਦੇ ਵਿੱਚ ਭਰਤੀ ਹੈ, ਕੋਈ ਮੇਰੇ ਵੀਰੋ ਨੇਵੀ ਦੇ ਵਿੱਚ ਭਰਤੀ ਹੋਇਆ, ਕੋਈ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਇਆ।
ਸੋ ਉਹ ਬੜੀ ਵੱਡੀ ਪ੍ਰਾਪਤੀ ਸੀ।
ਵੱਡਾ ਨਾਮ ਮੇਰੇ ਵੀਰੋ ਗੁਰੂ ਨਾਨਕ ਬਾਸਕਟਬਾਲ ਅਕੈਡਮੀ ਮੋਗਾ ਦਾ ਰਿਹਾ ਹੈ।
ਸੋ ਸਾਡਾ ਮਨਦੀਪ ਸਿੰਘ ਪਲੇਅਰ ਜਿਹੜੇ ਮੈਂ ਉਹਨਾਂ ਦਾ ਜ਼ਿਕਰ ਕਰੂੰਗਾ, ਮਨਦੀਪ ਸਿੰਘ ਜੀ, ਰਾਜਨ ਸ਼ਰਮਾ ਤੇ ਏਕਨੂਰ ਚੌਲ।
ਸੋ ਮੇਰੇ ਵੀਰੋ ਜਾਣਕਾਰੀ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਾਸਕਟਬਾਲ ਗੇਮ ਦੇ ਵਿੱਚ ਇੱਕ ਵੱਡਾ ਰੁਤਬਾ ਹਾਸਲ ਕੀਤਾ ਹੈ ਹੈਰੀ ਸੰਧੂ ਮੋਗਾ, ਐਡਵੋਕੇਟ ਸੁਖਦੇਵ ਸਿੰਘ ਸੰਧੂ ਦਾ ਲਖਤੇ ਜਿਗਰ ਮੇਰੇ ਵੀਰੋ।
ਸੋ ਇਹ ਤਿੰਨੇ ਜਿਹੜੇ ਪਲੇਅਰਸ ਨੇ ਇਹ ਇਸੇ ਗਰਾਊਂਡ ਦੀ ਕਰਮ ਭੂਮੀ ਦੇ ਵਿੱਚੋਂ ਉਪਜੇ ਹੋਏ ਨੇ।
ਔਰ ਏਕ ਨੂਰ ਜੌਹਲ ਨੂੰ ਆਪਣਾ ਮੇਰੇ ਵੀਰੋ, ਵੈਸੇ ਤਾਂ ਉਸਤਾਦ ਸਾਡੇ ਜਸਵੰਤ ਸਿੰਘ ਜੀ ਕੋਚ ਨੇ ਪੰਜਾਬ ਪੁਲਿਸ ਵਾਲੇ, ਪਰ ਕੁਝ ਬਰੀਕੀਆਂ ਜਿਹੜੀਆਂ ਏਕ ਨੂਰ ਜੌਹਲ ਤੋਂ ਵੀ ਸਿੱਖੀਆਂ ਨੇ।
ਇੱਥੇ ਉਹਨਾਂ ਨੇ ਖੂਨ ਪਸੀਨਾ ਬਹਾਇਆ ਤੇ ਹੁਣ ਜਿਨ੍ਹਾਂ ਤੇ ਮੋਗਾ ਹੀ ਨਹੀਂ ਇਕੱਲਾ, ਸਾਡਾ ਇੰਡੀਆ ਜਿਹੜਾ ਉਹ ਮਾਣ ਕਰਦਾ ਹੈਗਾ। ਸੋ ਜਿੱਥੇ ਮੈਂ ਸ਼ਮਸ਼ੇਰ ਸਿੰਘ ਮੱਟਾ ਜੌਹਲ ਜੀ ਦਾ ਜ਼ਿਕਰ ਕੀਤਾ, ਸਾਬਕਾ ਐਮਸੀ ਵੀ ਨੇ, ਤੇ ਨਾਲ ਦੀ ਨਾਲ ਪਵਿੱਤਰ ਸਿੰਘ ਸੇਖੋਂ ਜਿਹੜੇ ਕਿ ਹਮੇਸ਼ਾ ਇਹਨਾਂ ਨਾਲ ਬਗਲਗੀਰ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ।
ਸਾਹਮਣੇ ਏਕ ਨੂਰ ਜੌਹਲ ਆ ਰਿਹਾ ਹੈ ਤੇ ਸਾਹਮਣੇ ਬੈਠੇ ਸਟੇਜ ਤੇ ਸਤਿਕਾਰਯੋਗ ਸੰਜੀਵ ਸੈਣੀ ਜੀ, ਉੱਘੇ ਬਿਜ਼ਨਸਮੈਨ, ਸਾਰੀਆਂ ਮਾਨਯੋਗ ਸ਼ਖਸੀਅਤਾਂ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। Thank you, ਮਿਹਰਬਾਨੀ ਜੀ।